ਕਹਾਂ ਹੈ ਸ਼ਬਦਾਂ ਦੇ ਮਾਰ ਤੋਂ ਵੀ ਪਰੇ ਹੈਗਾ ਤਾਂ ਜਦੋਂ ਮੈਂ 29 ਮਈ ਨੂੰ ਇਦਾਂ ਦਾ ਦਿਨ ਦੇਖਿਆ ਸੀ ਜਦ ਮੈਂ ਜਿੱਦਿਆ ਉਹ ਰੇਖਾਤਨਾ ਹੋਈ ਉਸ ਦਿਨ ਦੇਖਿਆ ਵੀ ਯਾਰ ਤਰੱਕੀ ਕਰਨੀ ਅੱਜ ਦੇ ਯੁੱਗ ਦੇ ਵਿੱਚ ਗੁਨਾਹ ਹੋ ਗਈ ਹੈ ਇਹ ਲੋਕ ਸਾਨੂੰ ਬੇਰੋਜ਼ਗਾਰ ਤੇ ਭੁੱਖੇ ਮਰਦੇ ਦੇਖਣਾ ਚਾਹੁੰਦੇ ਜਦੋਂ ਕਿਸੇ ਦਾ ਕੋਈ ਕਾਰੋਬਾਰ ਹੁਣ ਜੇ ਮੈਂ ਵਰਮਾ ਪਰਿਵਾਰ ਵੀ ਦੇਖਾਂ ਜਿਹੜਾ ਉਹਨੀਆਂ ਦੋ ਪੁਸਤਕਾਂ ਕੱਪੜੀਆਂ ਬਣੀਆਂ ਇਸ ਚੀਜ਼ ਨੂੰ ਬ੍ਰੈਂਡ ਬਣਾਉਂਦੇ ਹਨ ਕਿੱਥੋਂ ਤੱਕ ਗਏ ਹਨ ਅੱਛੇ ਸਧਾਰਨ ਟੇਲਰ ਤੋਂ ਲੈ ਕੇ ਬ੍ਰਾਂਡ ਬਣਨਾ ਇੱਕ ਬਹੁਤ ਵੱਡੀ ਗੱਲ ਹੈ ਮੈਂ ਸਲੂਟ ਕਰਦਾ ਨੀ ਮਿਹਨਤ ਨੂੰ ਪਰੰਤੂ ਜਿਹੜੇ ਸਾਡੇ ਦਰਿੰਦੇ ਨੇ ਉਹ ਕਿਸ ਤਰ੍ਹਾਂ ਸਾਡੀਆਂ ਕਮਾਈਆਂ ਤੇ ਨਿਗਰਖੀ ਬੈਠੇ ਆ ਤੇ ਉਹਨਾਂ ਦੇ ਨਾਲ ਜਿਹੜਾ ਸਾਡਾ ਰਾਜਨੀਤਿਕ ਪਹੁੰਚ ਹੈ ਉਹ ਬੇਹੱਦ ਕਮਜ਼ੋਰ ਨਜ਼ਰ ਆ ਰਹੀ ਹੈ ਇਸ ਗੱਲ ਤੇ ਮੈਂ ਮੇਰਾ ਅੱਜ ਆਉਣ ਦਾ ਮਤਲਬ ਇਹ ਸੀ ਕਿਉਂਕਿ ਜਦੋਂ ਮੈਂ ਕੱਲ ਨਾ ਸੀਮਾ ਸਾਹਿਬ ਦਾ ਬਿਆਨ ਤੇ ਇੱਕ ਸ਼ਾਇਰ ਹਰਪਾਲ ਭੁੱਲਣ ਸਾਹਿਬ ਨੇ ਬਿਆਖਿਆ ਲਿਆ ਸੀਐਮ ਸਾਹਿਬ ਦਾ ਸਭ ਨੇ ਇਹ ਕਹਿ ਕੇ ਇੱਕ ਪੱਲਾ ਝਾੜਤਾ ਵੀ ਇਹ ਤਾਂ ਜੀ ਬੁੰਡੇ ਦਾ ਬੀਜੇਪੀ ਪਾਲਦੀ ਆ ਆ ਕੋਸ਼ਾ ਤੱਕ ਤੁਹਾਡੀ ਗੱਲ ਸਹੀ ਹੈ ਵੀ ਉਹਨਾਂ ਦੀ ਜੇਲ੍ਹ ਦੇ ਵਿੱਚ 268 ਲਾ ਕੇ ਉਹਨਾਂ ਨੇ ਉਹਨੂੰ ਰੱਖਿਆ ਹੋਇਆ ਉਹ ਕਿਸੇ ਅਦਾਲਤ ਦੇ ਵਿੱਚ ਨਹੀਂ ਪਹੁੰਚਦਾ ਪਰ ਤੁਸੀਂ ਵੀ ਯਾਦ ਕਰੋ ਥੋੜੀ ਜਿਹੀ ਤੁਹਾਡੀ ਜਾਦ ਅਸ਼ ਕਮਜ਼ੋਰ ਹੋ ਗਈ ਜਦੋਂ ਤੁਹਾਡੇ ਕੋਲ ਸੀਆਈ ਦੀ ਕਸਟਡੀ ਦੇ ਵਿੱਚ ਲਾਰੈਂਸ ਮਿਸ਼ਨੋਈ ਸੀਗਾ ਤੇ ਤੁਸੀਂ ਕਿਹੜੀ ਕਿਸ तरह ਛੱਡੀ ਮਹਿਮਾਨ ਨਵਾਜੀ ਦੀ ਇੰਟਰਵਿਊ ਵਾਂਗ ਤੱਕ ਤੁਸੀਂ ਕਰਵਾਤੀਆਂ ਬਾਹਾਂ ਤੇ ਟੈਟੂ ਤੁਸੀਂ ਬਣਵਾਤੇ ਤਤ ਦਾੜੀ ਕੱਟਣ ਵਾਸਤੇ ਸਪੈਸ਼ਲ ਨਾਈ ਤੁਸੀਂ ਅੰਦਰ ਭੇਜਦੇ ਸੀ ਤੁਸੀਂ ਤੁਸੀਂ ਸ਼ਾਪਿੰਗ ਕਰਵਾਈ ਰਾਤ ਨੂੰ ਚੰਡੀਗੜ੍ਹ ਦੇ ਮਾਲ ਖਲਵਾ ਖਲਵਾ ਕੇ ਤੇ ਤੁਸੀਂ ਆਪਣੇ ਕਿਸੇ ਜਿਹੜਾ ਆਪਾਂ ਮੈਂ ਪ੍ਰੈਸ ਦੇ ਅੱਗੇ ਉਹ ਸ਼ਬਦ ਨਹੀਂ ਵਰਤਨੇ ਚਾਹੁੰਦਾ ਅਸੀਂ ਵਿਸ਼ੇਸ਼ ਮਹਿਮਾਨ ਦੀ ਸੇਵਾ ਕਰਦੇ ਹੁੰਦੇ ਨਾ ਉਸ ਤੋਂ ਵੀ ਜ਼ਿਆਦਾ ਤੁਸੀਂ ਕੀਤੀ ਹੈ ਤਾਂ ਫਿਰ ਤੁਸੀਂ ਭਾਜਪਾ ਨੂੰ ਕਿਵੇਂ ਕਹਿ ਸਕਦੇ ਹੋ ਤੁਸੀਂ ਸਿੱਧਾ ਇਹ ਗੱਲ ਕਹੋ ਜਨਤਾ ਨੂੰ ਵੀ ਅਸੀਂ ਇੱਕ ਸਾਡੇ ਕਮਾਊ ਪੁੱਤ ਬਣ ਗਏ ਅਸੀਂ ਕਾਰੋਬਾਰੀਆਂ ਤੋਂ ਡਰਾ ਕੇ ਪੈਸੇ ਲੈਣੇ ਆ ਮੈਂ 2 ਮਿੰਟ ਲਾਉਣੇ ਚਾਹੁੰਦਾ ਕਿਉਂਕਿ ਸਰਕਾਰ ਦੇ ਨਮਾਇਦੇ ਬੈਠੇ ਸੀਗੇ ਮੈਂ ਸ਼ਾਇਦ ਉਹਨਾਂ ਨੂੰ ਆਪਣੀ ਗੱਲ ਨੂੰ ਲੈ ਆ ਕੇ ਕੈਬਨਟ ਵਿੱਚ ਦੱਸ ਦੇ ਜੇ ਮੇਰੀ ਕਹੀ ਹੋਈ ਗੱਲ ਇੱਕ ਵੀ ਝੂਠੀ ਜਾਂ ਇੱਕ ਮਸਾਲਾ ਲਾਉਣ ਜਾਂ ਸਿਆਸੀ ਮੰਚੇ ਤੋਂ ਹੋਵੇ ਜਵਾਬ ਦੇਣ ਉਸ ਗੱਲ ਦਾ ਬੇਸ਼ੱਕ ਮੇਰੇ ਤੇ ਭਗਵਾ ਪਰਚਾ ਦੇ ਦੇ ਜਿੰਮੇਵਾਰਾ ਕਹੀ ਹੋਈ ਗੱਲ ਤੋਂ ਮੁਕਰਦਾ ਨਹੀਂ ਔਰ ਮੈਂ ਪ੍ਰੈਕਟੀਕਲੀ ਇਹ ਗੱਲਾਂ ਦੇ ਵਿੱਚ 3 ਸਾਲ ਤੋਂ ਚੱਲ ਰਿਹਾ ਲਗਾਤਾਰ ਪੁਲਿਸ ਦਾ ਅਫਸਰ ਜਿਹਦੇ ਕੋਲ ਵੀ ਮੈਂ ਅੱਜ ਤੱਕ ਆਪਣੇ ਪੁੱਤ ਦਾ ਕੇਸ ਲੈ ਕੇ ਗਿਆ ਉਨੇ ਇੰਨੀ ਹਮਦਰਦੀ ਨਾਲ ਉਸ ਕੇਸ ਨੂੰ ਵਿਚਾਰਿਆ ਉਹਦੀ ਅੱਖ ਨਮ ਹੋਈ ਹਰੇਕ ਦੇ ਅੱਗੇ ਰੱਖਿਆ ਉਹ ਤੇਰਾ ਮੇਰਾ ਅਰਮਾ ਕਮਾਉਣ ਵਾਲਾ ਪੁੱਤ ਨੇ ਦੋ ਪਿੰਟ ਤੇ ਨਸ਼ੇੜੀ ਆ ਕੇ ਗੋਲੀਆਂ ਮਾਰ ਕੇ ਮਾਰ ਕੇ ਮੇਰਾ ਪੁੱਤ ਜ਼ਿਲ੍ਹੇ ਨੂੰ ਗੋਦ ਲੈਣ ਦੇ ਵਿੱਚ ਚਾਹੁੰਦਾ ਸੀ ਉਹ ਵੀ ਮੈਂ ਅੱਗੇ ਜਾ ਕੇ ਨੂੰ ਮੈਂ ਇਹਦਾ ਸੁਧਾਰ ਕਰੂੰਗਾ ਔਰ ਨਸ਼ੇੜੀਆਂ ਨੇ ਘਰੇ ਬੈਠੇ ਨੂੰ ਅੱਜ ਗੋਲੀਆਂ ਨਾ ਮਾਰਦਾ ਇਹਨਾਂ ਨੇ ਤਾਂ ਜ਼ਿੰਮੇਵਾਰੀ ਕਿਹਦੀ ਫਿਕਸ ਕੀਤੀ ਹਲੇ ਤੱਕ ਮੇਰੇ ਪੁੱਤ ਦਾ ਮਾਸਟਰਮਾਈਂਡ ਨਹੀਂ ਲੱਭਿਆ ਸਿੱਟ ਬਣਦੀ ਹੈ ਆਈਜੀ ਸਾਹਿਬ ਲੱਗਦੇ ਨੇ ਜਿਹੜੇ ਅੱਜ ਕੱਲ ਮੱਖ ਮੰਤਰੀ ਦੇ ਚਰਨਾਂ 'ਚ ਨੇ ਮੈਨੂੰ ਕਹਿੰਦੇ ਜੀ ਮੈਂ ਚਾਰ ਬੰਦੇ ਦੇ ਨਾਮਜ਼ਦ ਕਰਤੇ ਨਾਂ ਰੱਖਤੇ ਕਹਿੰਦੇ ਜੀ ਤੁਸੀਂ ਸਵਾਲ ਦੱਸੋ ਕਿਹੜੇ ਪੁੱਛੀਏ ਦੱਸੋ ਇੱਕ ਆਈਪੀਐਸ ਅਧਿਕਾਰੀ ਨੂੰ ਇੱਕ 10 ਪੜਿਆ ਹੋਇਆ ਪੀੜਤ ਵਿਅਕਤੀ ਸਵਾਲ ਦੱਸੂਗਾ ਵੀ ਤੁਸੀਂ ਦੋਸ਼ੀ ਤੋਂ ਪੁੱਛ ਕੇ ਚ ਕਿਵੇਂ ਕਰਨੀ ਹੈ ਇਹ ਵੀਰ ਇਸ ਤਰ੍ਹਾਂ ਜਲੀਲ ਕਰਦੇ ਨੇ ਇਸੇ ਕਰਕੇ ਮੈਂ ਥੋੜਾ ਜਿਹਾ ਹਾਲੇ ਪਰਿਵਾਰ ਨੂੰ ਵੀ ਮਿਲਣਾ ਇਹਨਾਂ ਦੀਆਂ ਗੱਲਾਂ ਚ ਨਾ ਆਇਆ ਜਾਵੇ ਜਦੋਂ ਅਸੀਂ ਸੰਸਕਾਰ ਕਰਤਾ 50% ਤਾਂ ਅਸੀਂ ਉਹ ਵੀ ਗਏ ਜਦੋਂ ਭੋਗ ਪੈ ਗਿਆ 20% ਅਸੀਂ ਹੋ ਨਹੀਂ ਗਏ ਉਦੋਂ ਮੌੜ ਤਾਂ ਗੱਲ ਹੀ 10-5% ਰਹਿ ਜਾਂਦੀ ਹੈ ਆਪਾਂ ਹੱਥ ਬੰਨਣ ਜੋਗੇ ਉਦੋਂ ਬਾਅਦ ਰਹਿ ਜਾਂਦੇ ਆ ਕਿਉਂਕਿ ਜਨਤਾ ਖੜਦੀ ਹੈ ਸਾਡੇ ਨਾਲ ਸੰਸਕਾਰ ਤੱਕ ਉਦੋਂ ਜੋਸ਼ ਹੁੰਦਾ ਉਦੋਂ ਅਸੀਂ ਨਾ ਕੋਈ ਵੀ ਨੀ ਧੌਣ ਤੇ ਗੋਡਾ ਧਰ ਕੇ ਰੱਖ ਕੇ ਮਨਾ ਸਕਦੇ ਆ ਕਿਸੇ ਗੱਲ ਨੂੰ ਜਿਹੜੀਆਂ ਮੈਂ ਵੀ ਇਸ ਮਾਮਲੇ 'ਚ ਗਲਤੀਆਂ ਕਰ ਗਿਆ ਕਿਉਂਕਿ ਮੈਂ ਇੱਕ ਫੌਜੀ ਸੀ ਮੇਰੇ ਅੰਦਰਲਾ ਫੌਜੀ ਵੀ ਮੈਨੂੰ ਮਾਰ ਗਿਆ ਕਿ ਮੈਂ ਕਾਨੂੰਨ ਤੋਂ ਬਾਹਰ ਜਾਣ ਬਾਰੇ ਸੋਚਿਆ ਨਾ ਵੀ ਨਹੀਂ ਯਾਰ ਕੋਈ ਕਾਨੂੰਨ ਦੇ ਹਿਸਾਬ ਨਾਲ ਹੀ ਗੱਲ ਕਰਾਂਗੇ ਕਿਸੇ ਦਾ ਹੋਰ ਨੁਕਸਾਨ ਹੋ ਜੂ ਕਿਸੇ ਹੋਰ ਜਵਾਕ ਦੀ ਮੌਤ ਹੋ ਜੂ ਦੇ ਰਹਾ ਤਾਂ ਜਿਹੜਾ ਤੂੰ ਕਿਸੇ ਦਾ ਹੋਰ ਨਵਜਾਨ ਅਸਾ ਗੱਲਾਂ ਮੈਨੂੰ ਵੀ ਮਾਰ ਗਈਆਂ ਇਸ ਕਰਕੇ ਇਹ ਵੀ ਸ਼ਰੀ ਫੈਮਿਲੀ ਐ ਜਿੰਦਾਂ ਨੂੰ ਵੀ ਗੱਲ ਸਰਕਾਰ ਆ ਕੇ ਦੱਬ ਲੈਂਦੀ ਐ ਗਵਰਨਮੈਂਟ ਦਾ ਕੰਮ ਕੇਵਲ ਇਹਦਾ ਰਹਿ ਗਿਆ ਕਿਸੇ ਪੀੜਤ ਨੂੰ ਉਹਦੀ ਪ੍ਰੋਵੈਂਸ਼ਨ ਕੋਈ ਨਹੀਂ ਪਰੰਤੂ ਜਦੋਂ ਕੋਈ ਨੁਕਸਾਨ ਹੋ ਗਿਆ ਫਿਰ ਉਹਨੂੰ ਜਿਹੜਾ ਦੱਬਣ ਦੀ ਕੋਸ਼ਿਸ਼ ਹੋਣ ਲੱਗ ਜਾਂਦੀ ਐ ਉਹਨੂੰ ਨਵੇੜਨ ਦੀ ਕੋਸ਼ਿਸ਼ ਹੋਣ ਲੱਗ ਜਾਂਦੀ ਐ ਉਹ ਅਫਸਰ ਨੂੰ ਚੰਗਾ ਮੰਨਿਆ ਜਾਂਦਾ ਜਿਹੜਾ ਥਾਪੜ ਥੁਪੜ ਕੇ ਘੋਗ ਪਵਾ ਦੇ ਗਏ ਗੱਲ ਨਹੀਂ ਪੜੀ ਜੇ ਇਸ ਮਾਮਲੇ ਦੇ ਅੰਦਰ ਪੁਲਿਸ ਦੀ ਕਾਰਵਾਈ ਦੀ ਗੱਲ ਕਰੀਏ ਤਾਂ ਕੀ ਤੁਸੀਂ ਸੰਪੂਰਣ ਜੀਸਾ ਥੋੜਾ ਉੱਚੀ ਬੋਲੋ ਭਈ ਲਗੀ ਜਿਹੜੀ ਪੁਲਿਸ ਦੀ ਕਾਰਵਾਈ ਇਸ ਮਾਮਲੇ ਦੇ ਅੰਦਰ ਹੁਣ ਤੱਕ ਹੋਈ ਹੈ ਉਹਦੇ ਤੋਂ ਸੰਪੂਰਣ ਜੀ ਤੁਸੀਂ ਦੇਖੋ ਮੈਨੂੰ ਨਾ ਕਿਉਂਕਿ ਦੂਸਰੇ ਜ਼ਿਲ੍ਹੇ ਦੀ ਪੁਲਿਸ ਹੈ ਜਿਹਦੀ ਪਤਾ ਨਹੀਂ ਮੇਰੀ ਆਤ ਨਹੀਂ ਹੈਗੀ ਮੈਂ ਐਵੇਂ ਤੁਰ ਜਾ ਜਾਂਦਾ 800 ਟਾ ਮਾਰ ਜਾ ਜਦੋਂ ਕੋਈ ਕੋਈ ਜਾਣ ਕਰ ਜਿੰਨੀ ਕਿ ਮੇਰੇ ਮੈਂ ਆਪਣੇ ਕੇ ਸਾਰਾ ਇਹਨਾਂ ਨੇ ਕੀ ਪੁੱਛ ਰਹੀਆਂ ਨੇ ਪੁਲਿਸ ਦੀ ਕਾਰਗੁਜ਼ਾਰੀ ਕਿੰਨੀ ਕੁ ਬੇਤਰ ਰਹੀ ਹੈ ਮੈਨੂੰ ਪਤਾ ਨਹੀਂ ਪਤਾ ਗੱਲਾਂ ਹੀ ਮੈਂ ਮਾਰੀਆਂ ਬੁੱਟੀਆਂ ਸੁਣੀਆਂ ਨੇ ਇਸ ਕਰਕੇ ਮੈਂ ਬਹੁਤਾ ਕੁਝ ਪੁਲਿਸ ਕਾਰਵਾਈ ਦੇ ਬੋਲਣ ਤੋਂ ਸਮਰਥ ਸਹੀ ਥੈਂਕ ਯੂ